ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਸਿੰਘ ਫਿਰ ਹਾਜ਼ਰ ਹਾਂ ਨਵਾਂ ਅਪਡੇਟ ਲੈ ਕੇ। ਤੁਹਾਡਾ ਸਵਾਗਤ ਹੈ ਸਾਡੇ ਛੋਟੇ ਜਿਹੇ ਚੈਨਲ ਦੇ ਵਿੱਚ। ਤੇ ਨਵਾਂ ਅਪਡੇਟ ਇਹ ਸੀ ਬਾਈ ਜੀ, ਤੇ ਤੁਸੀਂ ਸੁਣਿਆ ਹੋਣਾ ਥੋੜਾ ਟਾਈਮ ਪਹਿਲਾਂ ਹੀ ਤੇ ਟਰੰਪ ਜੀ ਦੀ ਜੋ ਰੂਸ ਦੇ ਪ੍ਰਧਾਨ ਮੰਤਰੀ ਨੇ ਉਹਦੇ ਨਾਲ ਗੱਲ ਹੋਈ, ਤੇ ਗੱਲ ਕਹਿੰਦੇ ਵੀ ਚੱਲੀ ਵੀ ਲੰਬਾ ਟਾਈਮ, ਤੇ ਲੋਕਾਂ ਨੂੰ ਲੱਗਦਾ ਸੀ ਸ਼ਾਇਦ ਟਰੰਪ ਗੌਰਮੈਂਟ ਬਣਨ ਤੋਂ ਬਾਅਦ ਯੂਕਰੇਨ ਕਹਿ ਲਓ ਤੇ ਜਾਂ ਕਹਿ ਲਓ ਗਜ਼ਾ ਵਾਲੀ ਜਿਹੜੀਆਂ ਜੰਗਾਂ ਭੜਕ ਰਹੀਆਂ ਨੇ ਇਹ ਰੁਕ ਜਾਣਗੀਆਂ। ਲੰਮਾ ਟਾਈਮ ਹੋ ਗਿਆ ਹੁਣ ਯੂਕਰੇਨ ਵਾਲੀ ਜੰਗ ਨੂੰ ਵੀ। ਲੋਕ ਜਦੋਂ ਸ਼ੁਰੂ ਸ਼ੁਰੂ 'ਚ ਨਿਊਜ਼ ਚੱਲੀ ਸੀ ਉਦੋਂ ਬੜਾ ਸੁਣਦੇ ਸੀ ਵੀ ਐਂ ਹੋ ਜੂ, ਐਂ ਹੋ ਜੂ। ਹੁਣ ਬਈ ਕਈ ਸਾਲ ਹੋ ਗਏ ਜੰਗ ਨੂੰ, ਤਾਂ ਲੋਕਾਂ ਦਾ ਕਹਿ ਦੇ ਨਵੀਂ ਖਬਰ ਪਸੰਦ ਕਰਦੇ ਨੇ ਲੋਕ, ਪੁਰਾਣੀ ਖਬਰਾਂ ਭੁੱਲ ਜਾਂਦੇ ਨੇ। ਤੇ ਯੂਕਰੇਨ ਦੇ ਵਿੱਚ ਲੱਖਾਂ ਲੋਕ ਮਰੇ ਨੇ ਤੇ ਪਤਾ ਨਹੀਂ ਕਿੰਨਿਆਂ ਕੁ ਦੇ ਘਰ ਤਬਾਹ ਹੋ ਗਏ ਨੇ, ਕਈਆਂ ਨੂੰ ਦੇਸ਼ ਛੱਡ ਕੇ ਬਈ ਉਰਾ ਪਰਾ ਦੇਸ਼ਾਂ ਦੇ ਵਿੱਚ ਜਾਣਾ ਪਿਆ। ਚਲੋ ਉਹ ਚੰਗੀ ਗੱਲ ਆ, ਕਈ ਦੇਸ਼ਾਂ ਨੇ ਉਹਨਾਂ ਨੂੰ ਸੁਵਿਧਾ ਦਿੱਤੀ ਕਿ ਭਾਈ ਤੁਸੀਂ ਆ ਸਕਦੇ ਹੋ, ਤੁਹਾਨੂੰ ਵੀਜ਼ਾ ਲੈਣ ਦੀ ਲੋੜ ਨਹੀਂ ਹੈਗੀ ਯੂਕਰੇਨ ਵਾਲਿਆਂ ਨੂੰ। ਚਲੋ ਚੰਗਾ ਸੋਚਿਆ। ਤੇ ਕਹਿੰਦੇ ਵੀ ਜਦੋਂ ਟਰੰਪ ਸੱਤਾ ਦੇ ਵਿੱਚ ਆਏ ਸੀਗੇ, ਲੋਕਾਂ ਨੂੰ ਲੱਗਦਾ ਸੀ ਵੀ ਇਹ ਰਾਜ ਆਏ ਨੇਗੇ, ਸਮਝੌਤਾ ਕਰਾਉਣਗੇ, ਜੰਗਾਂ ਨੂੰ ਰੋਕ ਦੇਣਗੇ, ਕਿ ਉਹ ਮੁੱਖ ਨੇ, ਚਲੋ ਵੱਡਾ ਇੱਕ ਅੱਜ ਟੈਕਨੋਲੋਜੀ ਉਹਦੇ ਲਈ ਮੁੱਖਾ ਦੇਸ਼, ਲੋਕਾਂ ਨੂੰ ਲੱਗਦਾ ਵੀ ਸੀ ਸ਼ਾਇਦ ਜੰਗਾਂ ਰੁਕ ਜਾਣਗੀਆਂ। ਤੇ ਹੁਣ ਲੈ ਲਓ ਤਾਜ਼ੀ ਜਿਹੜੀ ਖਬਰ ਆ, ਟਰੰਪ ਦੀ ਪੁਤਿਨ ਦੇ ਨਾਲ ਗੱਲ ਹੋਈ, ਪ੍ਰਧਾਨ ਮੰਤਰੀ ਨਾਲ ਲੰਮਾ ਟਾਈਮ ਗੱਲ ਹੋਈ। ਕਹਿੰਦੇ ਜਦੋਂ ਗੱਲ ਫੋਨ ਕੱਟਤਾ ਰਾਤ ਨੂੰ ਯੂਕਰੇਨ ਦੇ ਉੱਤੇ ਵੱਡਾ ਹਮਲਾ ਕਰ ਦਿੱਤਾ ਰੂਸ ਨੇ। ਤੇ ਕਹਿ ਲਓ ਜਿਹੜੀ ਮੇਨ ਰਾਜਧਾਨੀ ਸੀ ਯੂਕਰੇਨ ਦੀ, ਉਹ ਯੂਕਰੇਨ ਦੀ ਰਾਜਧਾਨੀ ਨੂੰ ਇੰਨਾ ਨੁਕਸਾਨ ਬਣਾ ਪਹੁੰਚਾਇਆ ਜਿਹਦੇ ਵਿੱਚ ਬਹੁਤ ਸਾਰੇ ਲੋਕ ਕਹਿੰਦੇ ਮਰ ਗਏ ਨੇ ਤੇ ਕਈ ਬਿਲਡਿੰਗਾਂ ਤਬਾਹ ਕਰ ਦਿੱਤੀਆਂ। ਤੇ ਹੁਣ ਤੱਕ ਦਾ ਸਭ ਤੋਂ ਵੱਡਾ ਬਈ ਜੀ ਉੱਥੇ ਦੱਸਿਆ ਜਾ ਰਿਹਾ ਕਿ ਇਸ ਟਾਈਮ ਸਭ ਤੋਂ ਵੱਡਾ ਅਟੈਕ ਹੋਇਆ ਆਪ ਸਮੇਂ ਦੋਨੇ ਦੇਸ਼ਾਂ ਦੀ ਲੜਾਈ ਦੇ ਵਿੱਚ। ਚਲੋ ਜਦੋਂ ਲੜਾਈ ਲੱਗੀ ਆ ਹੁਣ ਬਈ ਫਿਰ ਇੱਕ ਦੂਜੇ ਤੇ ਅਟੈਕ ਵੀ ਹੋਣਾ ਤੇ ਲੋਕਾਂ ਨੇ ਮਰਨਾ ਵੀ ਆ। ਪਰ ਅੱਜ ਦੇਖਿਆ ਜਾਵੇ ਇਨਸਾਨੀਅਤ ਦਾ ਬਈ ਗਲਾ ਘੋਟਿਆ ਜਾ ਰਿਹਾ। ਕੋਈ ਵੀ ਇੱਕ ਦੂਜੇ ਦੇ ਉੱਤੇ ਦੇਸ਼ ਇੱਕ ਕਮੈਂਟ ਕਰਦਾ ਗਾ, ਇੱਕ ਫੇਸਬੁੱਕ ਕਮੈਂਟ ਲਾ ਲਓ, ਕਹਿ ਲਓ, ਇਹ ਗੱਲ ਰਹਿ ਗਈ ਕਿ ਸਮਝੌਤੇ ਤੱਕ ਉਹ ਗੱਲਾਂ ਨਹੀਂ ਰਹੀਆਂ। ਜਿਵੇਂ ਕਹਿ ਲਓ ਪਿੰਡ ਦਾ ਮਸਲਾ ਹੁੰਦਾ ਸੀ, ਪੰਚਾਇਤ ਬਹਿ ਕੇ ਸਮਝੌਤਾ ਕਰਦਾ ਸੀ, ਉਹ ਪਹਿਲਾਂ ਵਾਲੀ ਗੱਲ ਹੁਣ ਪੰਚਾਇਤ 'ਚ ਵੀ ਨਹੀਂ ਰਹੀ ਤੇ ਹੁਣ ਉਹ ਦੇਸ਼ਾਂ ਦੇ ਵਿੱਚ ਵੀ ਨਹੀਂ ਰਹੀ। ਤੇ ਉੱਥੇ ਹਜ਼ਾਰਾਂ ਲੋਕ ਤੁਸੀਂ ਲਾ ਲਓ ਬੇਘਰ ਹੋ ਰਹੇ ਨੇ ਤੇ ਰੋਟੀ ਦਾ ਵੀ ਕਿਉਂ ਕੰਮਕਾਰ ਸਾਰੇ ਰੁਕ ਰਹੇ ਨੇ ਕਿ ਜੋ ਦੇਸ਼ਾਂ ਦੀ ਲੜਾਈ ਚੱਲ ਰਹੀ ਆ, ਉਹ ਛੋਟਾ ਜਿਹਾ ਦੇਸ਼ ਆ ਤੇ ਕੰਮਕਾਰ ਰੁਕਣ ਦੇ ਨਾਲ ਬਈ ਜੀ ਇੱਕ ਇਹ ਸੋਚ ਲਓ ਵੀ ਬਹੁਤ ਉੱਥੇ ਰੋਟੀ ਦੇ ਵੀ ਸਹਿਸੇ ਹੋ ਗਏ ਹੋਣਗੇ। ਜਦੋਂ ਕੰਮ ਹੀ ਨਹੀਂ ਹੈਗਾ ਤਾਂ ਲੋਕ ਰੋਟੀ ਕਿੱਥੋਂ ਖਾਣਗੇ? ਤੇ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਨੇ।
ਤੇ ਰੋਟੀ ਦੇ ਸਾਇੰਸ ਤਾਂ ਜਿਹੜੇ ਦੇਸ਼ਾਂ 'ਚ ਕੰਮ ਚੱਲਦੇ ਨੇ, ਉੱਥੇ ਵੀ ਬੜਾ ਪੰਗਾ। ਅੱਜ ਬਾਕੀ ਕੈਨੇਡਾ ਦੇ ਮੁਲਕ ਦੇ ਵਿੱਚ ਹੀ ਬਹੁਤ ਔਖਾ ਹੋ ਰਿਹਾ ਟਾਈਮ ਕੱਢਣਾ, ਉੱਥੇ ਤਾਂ ਫਿਰ ਵੀ ਲੜਾਈ ਚੱਲ ਰਹੀ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਆਸਾਰ ਨਹੀਂ ਲੱਗਦੇ। ਤੇ ਹੁਣ ਮੇਨ ਗੱਲ ਨਿਕਲ ਕੇ ਇਹ ਆਉਂਦੀ ਆ, ਉਹ ਦੇਸ਼ ਨੂੰ ਬਰਬਾਦ ਕਰਕੇ ਹੜਪਣਾ ਚਾਹ ਰਹੇ ਨੇ। ਹੁਣ ਦੇਖੋ ਕਿਹੜਾ ਦੇਸ਼ ਉਹ 'ਤੇ ਕਬਜ਼ਾ ਕਰਦਾ। ਉਹ ਕਹਿੰਦਾ ਵੀ ਮੈਂ ਵੀ ਕਬਜ਼ਾ ਕਰ ਲਾਂ ਤੇ ਉਹ ਕਹਿੰਦਾ ਮੈਂ ਵੀ ਕਬਜ਼ਾ ਕਰ ਲਾਂ। ਹੁਣ ਜਿਹੜੇ ਇੱਕ ਸਮਝਦਾਰ ਲੋਕ ਨੇ, ਉਹ ਸਮਝਦੇ ਨੇ ਇਸ ਗੱਲ ਨੂੰ ਵੀ ਕਿਹੜੇ ਦੇਸ਼ ਉਹ 'ਤੇ ਕਬਜ਼ਾ ਕਰਨ ਨੂੰ ਫਿਰਦੇ ਨੇ। ਉਹਦੇ ਵਿੱਚ ਧਾਤੂ ਵੀ ਵਧੀਆ ਨੇ, ਫਸਲ ਵੀ ਹੁੰਦੀ ਆ ਤੇ ਤੇਲ ਵੀ ਨਿਕਲਦਾ, ਹੁਣ ਦੇਖ ਗੈਸ ਵੀ ਨਿਕਲਦਾ। ਹੁਣ ਉਹ ਕਹਿੰਦਾ ਵੀ ਮੈਂ ਵੀ ਅੱਧਾ ਕੁ ਕਬਜ਼ਾ ਕਰ ਲਾਂ, ਉਹ ਕਹਿੰਦਾ ਮੈਂ ਵੀ ਅੱਧਾ ਕੁ ਕਬਜ਼ਾ ਕਰ ਲਾਂ। ਤੇ ਹੁਣ ਇਹ ਦਿਨੋਂ ਦਿਨ ਕਬਜ਼ਾ ਕਰਨ ਤੱਕ ਗੱਲ ਵੱਧਦੀ ਜਾਂਦੀ ਆ, ਕਿਉਂਕਿ ਜੇ ਟਿਕਾਉਣ ਵਾਲੀ ਗੱਲ ਹੁੰਦੀ ਤਾਂ ਟਿਕ ਜਾਂਦੀ। ਤੇ ਤੁਸੀਂ ਦਿਨੋਂ ਦਿਨ ਦੇਖੋਗੇ ਤੁਸੀਂ ਇਹ ਚੀਜ਼ਾਂ ਵੱਧਦੀਆਂ ਜਾ ਰਹੀਆਂ ਨੇ। ਵੱਡਾ ਮਗਰਮੱਛ ਛੋਟੀ ਮੱਛੀ ਨੂੰ ਖਾਣ ਨੂੰ ਫਿਰ ਰਿਹਾ, ਕਹਿ ਲਓ ਵੀ ਵੱਡੀ ਮੱਛੀ ਛੋਟੀ ਨੂੰ ਖਾਣ ਨੂੰ ਫਿਰ ਰਹੀ ਆ। ਤੇ ਜਿਹਦਾ ਜ਼ੋਰ ਆ ਉਸ ਦੇ ਕੋਲ ਡੰਡਾ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਤੇ ਬਣਨਾ ਕੀ ਆ। ਤੇ ਅੱਜ ਦੇ ਟਾਈਮ ਤੁਸੀਂ ਦੇਖਿਆ ਵੀ ਹਾਲਾਤ ਬਹੁਤ ਮਾੜੇ ਨੇ, ਕਿਉਂਕਿ ਆਪਾਂ ਤਾਂ ਦੂਰ ਬੈਠੇ ਆ, ਜਿਹਦਾ ਘਰ ਢਹਿੰਦਾ ਹੁੰਦਾ ਉਸੇ ਨੂੰ ਪਤਾ ਹੁੰਦਾ ਵੀ ਦੁਬਾਰੇ ਘਰ ਬਣਾਉਣਾ ਕਿੰਨਾ ਔਖਾ ਗਾ। ਤੇ ਉੱਥੇ ਤਾਂ ਬਾਈ ਜੀ ਹਾਲੀਵੁੱਡ ਦੀ ਫਿਲਮ ਵਾਂਗੂ ਤੁਸੀਂ ਦੇਖੋਗੇ ਬੁਰਾ ਹਾਲ ਹੀ ਕਰਤਾ। ਗਜ਼ਾ 'ਚ ਕਹਿ ਲਓ ਜਾਂ ਯੂਕਰੇਨ 'ਚ ਕਹਿ ਲਓ, ਗਜ਼ਾ ਦਾ ਤਾਂ ਇੰਨਾ ਬੁਰਾ ਹਾਲ ਕਰਤਾ ਕਿ ਜੇ ਉੱਥੋਂ ਦੀ ਵੀਡੀਓ ਦੇਖ ਲਏ ਬੰਦਾ ਧਿਆਨ ਨਾਲ, ਉਹਦੀ ਰੂਹ ਕੰਬ ਜਾਂਦੀ ਹੈ ਵੀ ਹਾਲਾਤ ਕੀ ਚੱਲ ਰਹੇ ਨੇ ਉੱਥੇ। ਲੋਕ ਇੱਕ ਕਾਲ ਦੀ ਸਥਿਤੀ ਪੈਦਾ ਹੋ ਗਈ ਤੇ ਲੋਕ ਬੜੇ ਭੁੱਖਮਰੀ ਦੇ ਸ਼ਿਕਾਰ ਹੋ ਰਹੇ ਨੇ। ਤੇ ਅਗਲਾ ਨਵਾਂ ਅਪਡੇਟ ਫੇਰ ਲੈ ਕੇ ਆਉਣਾ ਬਾਈ ਜੀ। ਵੀਡੀਓ ਦੇਖਣ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।